ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਹੀ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਦੀ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ?
ਹਾਂ ਬਈ ਵਧੀਆ।
ਵਧੀਆ ਚੱਲਦਾ ਵੀਰੇ ਕੰਮ ਕਾਰ?
ਹਾਂ ਹਾਂ ਬਈ।
ਵੀਰੇ ਨਾਮ ਤੇ ਐਡਰੈਸ ਬੋਲ।
ਬਈ ਨਾਮ ਕਰਨਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਤਹਿਸੀਲ ਬਾਈ?
ਤਪਾ ਪੈ ਜਾਂਦੀ ਬਈ।
ਨੇੜੇ ਬਰਨਾਲਾ ਰਹਿ ਜਾਂਦਾ, ਹੰਡਿਆਇਆ ਵੀ ਨੇੜੇ ਰਹਿ ਜਾਂਦਾ।
ਹਾਂ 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 ਬਈ।
ਠੀਕ ਆ, ਪਿੰਡ ਧੌਲਾ। ਮੋਬਾਈਲ ਨੰਬਰ ਬੋਲ ਦੇ ਭਰਾ।
ਬਈ ਨੱਬੇ ਚਾਰ ਪੰਦਰਾਂ ਤਰੇਹਠ ਇੱਕ ਸਤਾਰਾਂ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਦੇ ਵੱਛੀ ਦੇ ਨੇ, ਕਿੰਨੀ ਕੁ ਉਮਰ ਹੈ ਇਹਦੀ?
ਬਈ ਇਹ ਚੌਦਾਂ ਮਹੀਨਿਆਂ ਦੀ ਉਮਰ ਹੈਗੀ।
ਅਹ ਕਿਹੜੇ ਟੀਕੇ ਦੀ ਆ?
ਬਈ ਆਪਣੀ ਘਰ ਦੀ ਯਾਰ, ਲਿਖਿਆ ਪਿਆ ਆਪਣੇ ਕੋਲੇ।
ਅੱਛਾ, ਘਰ ਦੀ ਹੋਈ ਆ।
ਹਾਂ ਬਈ।
ਠੀਕ ਹੈ, ਕਿੰਨਾ ਕੁ ਦੁੱਧ ਚ ਹੋਇਆ ਦੀ ਮਾਂ ਦਾ ਫਿਰ?
ਬਈ ਬਈ ਪੱਚੀ ਕੁ ਕਿਲੋ ਚੋਇਆ ਦੀ ਮਾਂ ਦਾ ਪਹਿਲਾਂ ਦਾ।
ਜੀ ਜੀ, ਥਣ ਬਹੁਤ ਚੰਗਾ ਹਨਾ, ਮਾੜੀ ਤੋਰ ਦੀ ਖੋਲ ਲਾ।
ਹਾਂ ਹਾਂ ਬਈ। ਬਈ ਸਤਾਰਾਂ ਕੁ ਦਿਨ ਹੋ ਗਏ ਤੇ ਟੀਕਾ ਲੱਗੇ ਨੂੰ।
ਸਤਾਰਾਂ ਦਿਨ ਹੋ ਗਏ ਇਹਦੇ ਟੀਕਾ ਭਰਾਏ ਨੂੰ। ਚੰਗੀ ਆ ਵੱਛੀ, ਰਾਜੀ ਆ, ਕੱਦ ਵਿੱਡ ਚੰਗਾ, ਫੇਸ ਬੜਾ ਪਿਆਰਾ, ਸੀਮਨ ਨੂੰ ਚੰਗੀ ਵੀ ਆ ਬਾਈ।
ਹਾਂ ਹਾਂ ਬਈ ਚੰਗੇ ਟੀਕੇ ਦੀ ਆ।
ਠੀਕ ਆ ਬਾਈ, ਬਾਕੀ ਤੋਰਾ ਤਾਰਾ ਚੰਗਾ ਵੱਛੀ ਆ। ਲੈ ਚੱਲ ਇੱਧਰ ਹੀ ਲਿਆ ਵੀਰੇ, ਬਾਹਲੀ ਦੂਰ ਨਾ ਲੈ ਕੇ ਜਾਈਂ। ਤੇ ਮੁੱਲ ਕੀ ਆ ਵੀਰੇ ਇਹਦਾ?
ਬਈ ਇਹਦਾ ਮੁੱਲ ਤੇਈ ਹਜ਼ਾਰ ਰੁਪਈਆ ਦਾ।
ਤੇਈ ਹਜ਼ਾਰ ਰੁਪਇਆ। ਮਾਨਤਾਨ ਹੋ ਜੂ? ਮੋੜ ਦੇ ਵੀਰੇ।
ਹਾਂਜੀ ਬਈ।
ਤੇਈ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਬੱਚੀ।
ਬਰੀਡ ਬਰੂਡ ਬਈ ਬਹੁਤ ਤਿਆਰ ਕਰੂਗੀ ਵੈਸੇ ਇਹ ਫਾਰਮ ਵਾਲਾ ਲੈ ਗਿਆ ਕੋਈ।
ਠੀਕ ਆ ਭਰਾ। ਹਾਂ, ਉਹ ਵੀ ਸਮੀ ਭਲੀ ਆ, ਗੋਲ ਪਈ ਆ ਵੱਛੀ, ਥਣ ਥੁਣ ਬਹੁਤ ਚੰਗਾ ਹਨਾ, ਚੰਗੀ ਆ ਵੱਛੀ ਬਈ ਕੁੱਲ ਮਿਲਾ ਕੇ। ਅੱਗੇ ਭਰਾ ਦੋ ਨੰਬਰ ਤੇ, ਕਿੰਨੀ ਕੁ ਉਮਰ ਹੈ ਜੀ?
ਬਈ ਉਮਰ ਦੇ ਨੇ ਦੋ ਦੇ ਦੰਦ ਚੱਕ ਚੱਕ ਗਈ।
ਖੋਲੀ ਬਈ ਤੋਰੀ। ਕਿਹੜੇ ਟੀਕੇ ਦੀ ਆ ਭਰਾ ਇਹ?
ਬਈ ਟੀਕੇ ਦਾ ਨਹੀਂ ਪਤਾ ਯਾਰ, ਆਪਣੇ ਲਿਖੇ ਹੋਏ ਆ ਕਾਪੀ ਤੇ, ਸਾਰਿਆਂ ਦੇ ਲਿਖੇ ਹੋਏ ਆ ਵੀਰੇ।
ਓਕੇ, ਸਾਰੀਆਂ ਦੇ ਲਿਖੇ ਹੋਏ ਆ। ਠੀਕ ਆ। ਮਾਂ ਦਾ ਦੁੱਧ ਕਿੰਨਾ ਹੈ?
ਇਹ ਮਾਲ ਦਾ ਹੈਗਾ ਅਠਾਈ ਉਨੱਤੀ ਕਿਲੋ ਦਾ ਪਹਿਲਾਂ ਦਾ।
ਅਠਾਈ ਤੋਂ ਉਨੱਤੀ ਲੀਟਰ। ਠੀਕ ਆ ਬਾਈ, ਫੇਸ ਕਮਾਲ ਆ, ਫੇਸ ਬਿਊਟੀ ਚੰਗੀ ਆ, ਬੋਦੀ ਚੰਗੀ ਆ।
ਹਾਂ ਪੂੜਾ ਪੜਾ ਦੇ ਬਈ, ਖੜਨੀ ਖੁੜਨੀ ਬਈ ਬੱਚੀ ਦੀ।
ਹਾਂ, ਪਿੱਠ ਪੁੜਾ ਬਹੁਤ ਚੰਗਾ, ਚੜਾਈ ਚੜੂਈ ਚੰਗੀ ਆ, ਫਰੰਟ ਫਰੰਟ ਵੀ ਚੰਗਾ। ਮੋੜ ਲੈ ਭਰਾ। ਤੇ ਮੁੱਲ ਕੀ ਆ ਇਹਦਾ ਵੀਰੇ?
ਬਈ ਮੁੱਲ ਦਾ ਤੀਹ ਨਹੀਂ ਕੋਈ ਪੈਂਤੀ ਦੀ, ਬਾਈ ਹਜ਼ਾਰ ਰੁਪਇਆ ਮੁੱਲ ਆ ਬਈ ਇਹਦਾ।
ਠੀਕ ਆ, ਮੁੱਲ ਇਹਦਾ ਬਾਈ ਹਜ਼ਾਰ ਰੁਪਈਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਣਾ।
ਹਾਂ ਬਈ ਲੋਕ ਤੀਹ ਤੀਹ ਹਜ਼ਾਰ ਰੁਪਇਆ ਮੰਗਦੇ ਨੇ, ਪਰ ਤੀਹ ਨਹੀਂ ਮੰਗਦੇ ਹੈਗੇ ਇਹਦਾ।
ਚੰਗੀ ਆ ਵੱਛੀ ਬਾਈ, ਸਮੀ ਪਲੀ ਆ, ਰਾਜੀ ਆ, ਕੱਦ ਵੱਡ ਚੰਗਾ ਤੇ ਝੋਲੀ ਕਮਾਲ ਆ, ਕੱਲਾ ਕੱਲਾ ਥਣ ਆ, ਚਾਰੇ ਥਾਣਾ ਦੇ ਗੈਪ ਤੇ ਟੀਕਾ ਭਰਾਇਆ ਵਾ ਇਹਦੇ।
ਬਈ ਇਹ ਟੀਕਾ ਵੀ ਲੱਗਿਆ ਹੋਇਆ ਇਹਦੇ। ਹਾਂ ਬਈ ਇਹਦੇ ਪੱਚੀ ਦਿਨ ਹੋ ਗਏ ਟੀਕਾ ਭਰਾਏ ਨੂੰ, ਆ ਫੰਡਰ ਕਹਿ ਕੇ ਦੇਵਾਂਗੇ ਯਾਰ।
ਠੀਕ ਆ ਵੀਰੇ। ਹਾਂ ਵੀਰੇ, ਕੋਈ ਚੱਕਰ ਨਹੀਂ। ਅੱਗੇ ਵੀਰੇ ਤਿੰਨ ਨੰਬਰ, ਕਿੰਨੀ ਕੁ ਉਮਰ ਇਹਦੀ?
ਬਈ ਇਹ ਇਹਦੀ ਉਮਰ ਹੋ ਗਈ ਬੱਚੀ ਚੌਦਾਂ ਕੁ ਮਹੀਨਿਆਂ ਦੀ।
ਚੌਦਾਂ ਮਹੀਨਿਆਂ ਦੀ। ਬਾਈ ਕਿਹੜੇ ਟੀ ਇਹ ਵੀ ਲਿਖਿਆ ਵਾ ਟੀਕਾ ਹਨਾ ਸਾਰਾ?
ਆ ਵੀ ਲਿਖਿਆ ਹੋਇਆ ਬਈ।
ਠੀਕ ਆ, ਝੋਲੀ ਚੰਗੀ ਹੈ ਵੀਰੇ।
ਝੋਲੀ ਚੰਗੀ ਬਈ, ਇਹਦੇ ਚਾਰ ਦਿਨ ਹੋ ਗਏ ਟੀਕਾ ਲੱਗੇ ਨੂੰ।
ਚਾਰ ਦਿਨ ਹੋ ਗਏ ਟੀਕਾ ਭਰਾਏ ਨੂੰ, ਝੋਲੀ ਚੰਗੀ ਆ। ਖੋਲੀ ਵੀਰੇ, ਤੋਰ ਕੇ ਦਿਖਾ ਦੇ। ਚੰਗੀ ਆ ਵੱਛੀ, ਸਮੀ ਭਲੀ ਆ, ਫੇਸ ਚੰਗਾ, ਪ੍ਰਿੰਟ ਚੰਗਾ, ਯਾਤ ਬਰੀਡ ਚੰਗੀ ਆ।
ਇਹ ਮੁਰੀ ਦੇ ਔਲ ਕਰਦੀਆਂ ਬਈ, ਫਾਰਮ ਚ ਲੈਤੀਆਂ ਹੋਈਆਂ ਯਾਰ।
ਓਕੇ ਭਰਾ, ਤੇ ਮੁੱਲ ਕੀ ਆ ਵੀਰੇ ਇਹਦਾ?
ਬਈ ਇਹਦਾ ਮੁੱਲ ਵੀ ਬਾਈ ਹਜ਼ਾਰ ਰੁਪਏ ਹੀ ਆ।
ਬਾਈ ਹਜ਼ਾਰ ਰੁਪਇਆ। ਮਾਨਤਾਨ ਹੋ ਜੂ?
ਹਾਂ ਹਾਂ ਬਈ।
ਮੋੜ ਲਿਓ ਵਾਪਸ। ਬਾਈ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਣਾ। ਤੇ ਟੀਕਾ ਬਈ ਜਿਹੜੀਆਂ ਹੁਣ ਤੱਕ ਤਿੰਨ ਦਿਖਾਈਆਂ, ਤਿੰਨਾਂ ਦੀ ਬਾਈ ਕਹਿੰਦਾ ਟੀਕੇ ਭਰਾਏ ਵੇ ਆ, ਹੋਏ ਕੁਛ ਕੁਛ ਦੇਣਾਗੇ ਬਈ, ਖਾਲੀ ਮੰਨ ਕੇ ਦੇ ਦਾਂਗੇ ਬਾਈ ਕਹਿੰਦਾ, ਕੋਈ ਚੱਕਰ। ਠੀਕ ਆ ਬਾਈ।
ਅੱਗੇ ਭਰਾ ਚਾਰ ਨੰਬਰ, ਕਿੰਨੀ ਕੁ ਉਮਰ ਹੈ ਜੀ?
ਬਈ ਇਹਦੀ ਉਮਰ ਅੱਠ ਮਹੀਨਿਆਂ ਦੀ ਆ।
ਅੱਠ ਮਹੀਨਿਆਂ ਦੀ। ਕਿਹੜੇ ਟੀਕੇ ਦੀ ਇਹ ਵੀ ਲਿਖਿਆ ਵਾ ਬਾਈ?
ਬਈ ਇਹ ਬਲਦ ਵਲਦ ਦੀ ਆ ਯਾਰ।
ਓਕੇ। ਤੇ ਮਾਂ ਦਾ ਦੁੱਧ ਭਰਾ?
ਹਾਂ, ਇਹਦਾ ਤੀਹ ਕੁ ਲੀਟਰ ਦਾ ਰਿਹਾ।
ਖੋਲੀ ਵੀਰੇ ਤੋਰੀ। ਹਾਂ, ਅੱਠਾਂ ਮਹੀਨਿਆਂ ਦੀ ਵੱਛੀ, ਰੰਗ ਰੂਪ ਚੰਗਾ, ਪ੍ਰਿੰਟ ਚੰਗਾ, ਫੇਸ ਕਮਾਲ ਦਾ, ਬੋਦੀ ਬਾਦੀ ਚੰਗੀ ਆ।
ਅੱਠ ਮਹੀਨਿਆਂ ਦੀ ਵੱਛੀ ਆ ਬਈ। ਫੇਸ ਫੂਸ ਦੇ ਬਈ ਵੱਛੀ ਦਾ।
ਹਾਂ, ਫੇਸ ਬੜਾ ਪਿਆਰਾ ਯਾਰ, ਬੋਦੀ ਬਹੁਤ ਚੰਗੀ ਆ ਨਾ ਵੀਰੇ।
ਹਾਂ ਹਾਂ ਬਈ।
ਹਾਂ ਵੀਰੇ, ਕੀ ਮੁੱਲ ਆ ਬਾਈ ਇਹਦਾ?
ਬਈ ਇਹਦਾ ਮੁੱਲ ਵੀ ਬਾਈ ਹਜ਼ਾਰ ਰੁਪਈਆ।
ਬਾਈ ਹਜ਼ਾਰ ਰੁਪਈਆ। ਮਾਨਤਾਨ ਹੋ ਜੂ ਬਾਈ?
ਹਾਂ ਹਾਂ ਬਈ।
ਬਾਈ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਹੋ ਜਾਣਾ।
ਇਹ ਬਰੀਡ ਬਰੂਡ ਦੇ ਬੱਚੇ ਚ ਬਈ।
ਚੰਗੇ ਸੀਮਨ ਦੀ ਦੱਸਿਆ, ਮਾਂ ਦਾ ਦੁੱਧ ਚੰਗਾ ਦੱਸਿਆ, ਚੰਗੀ ਆ ਬਾਈ ਵੱਛੀ। ਤਕਰੀਬਨ ਦੋ ਢਾਈ ਮਹੀਨਿਆਂ ਨੂੰ ਸੀਮਨ ਲੈ ਲੈਣਾ ਜੀ ਹਨਾ।
ਹਾਂ ਹਾਂ ਬਈ।
ਹੂੰ। ਅੱਗੇ ਭਰਾ ਪੰਜ ਨੰਬਰ, ਕਿੰਨੀ ਕੁ ਉਮਰ ਹੈ ਜੀ?
ਬਈ ਇਹਦੀ ਉਮਰ ਹੈਗੀ ਹੈਗੀ ਯਾਰ ਸੱਤ ਕੁ ਮਹੀਨਿਆਂ ਦੀ।
ਖੋਲੀ ਵੀਰੇ, ਤੋਰ ਕੇ ਦਿਖਾਈ। ਪ੍ਰਿੰਟ ਚੰਗਾ ਤੇ ਯਾਦ ਬਰੀਡ ਚੰਗੀ।
ਆ ਵੀ ਜੋੜਾ ਫਾਰਮ ਤੋਂ ਲੈਤਾ ਆਪਾਂ ਆਹ ਜੋੜਾ।
ਓਕੇ, ਫੇਸ ਬੜਾ ਪਿਆਰਾ ਹਨਾ, ਬੋਦੀ ਬਾਦੀ ਬਹੁਤ ਚੰਗੀ ਆ।
ਹਾਂ ਹਾਂ,
ਬਾਕੀ ਤੋਰਾ ਵਗੈਰਾ ਚੈੱਕ ਕਰਵਾਉਣ।
ਆ ਮੁਰੀ ਦੀ ਆਲ ਕਰਦੀਆਂ ਯਾਰ ਬਈ।
ਓਕੇ ਭਰਾ, ਤੇ ਮਾਂ ਦਾ ਦੁੱਧ ਕਿੰਨਾ?
ਬਈ ਇਹ ਮੈਂ ਹੈਗਾ ਦੋਨਾਂ ਦਾ ਪੱਚੀ ਪੱਚੀ ਕਿਲੋ ਦਾ ਯਾਰ।
ਠੀਕ ਆ ਬਾਈ। ਮੁੱਲ ਮੁੱਲ ਵੀਰੇ ਦਾ?
ਝੋਲੀ ਝੋਲੀ ਦੇ ਵਿੱਚ ਪੂਰੀ ਸਿਰਾ ਬਈ। ਬਈ ਇਹਦਾ ਮੁੱਲ ਰੱਖਿਆ ਆਪਾਂ ਜੋੜੇ ਦਾ ਬਾਈ ਹਜ਼ਾਰ ਰੁਪਈਆ।
ਜੋੜੇ ਦਾ ਬਾਈ ਹਜ਼ਾਰ ਰੁਪਈਆ। ਕਿਹੜੀ ਇਹਦੇ ਨਾਲ ਦੀ ਬਾਈ ਹੋਰ?
ਹਾਂ, ਆਹ ਨਿੱਕੀ ਹੈਗੀ ਆ ਬਈ।
ਨਿੱਕੀ। ਠੀਕ ਆ, ਜੋੜੇ ਦਾ ਹੀ ਮੁੱਲ ਬਾਈ ਹਜ਼ਾਰ ਕਰਿਆ ਬਾਈ ਨੇ। ਬਾਕੀ ਝੋਲੀ ਚੰਗੀ ਆ।
ਲੋਕ ਬਈ ਤੀਹ ਤੀਹ ਪੈਂਤੀ ਪੈਂਤੀ ਮੰਗੀ ਜਾਂਦੇ ਆ, ਅੱਜ ਮੈਂ ਜਾਇਜ਼ ਮੁੱਲ ਕਰੇ।
ਹੂੰ, ਠੀਕ ਆ। ਖੋਲੀ ਵੀਰੇ ਅੱਗੇ ਛੇ ਨੰਬਰ ਇਹਦੇ ਨਾਲ ਆ ਜਿਹੜੀ ਦਾ ਦੋਨਾਂ ਜੋੜੇ ਦਾ ਹੀ ਬਾਈ ਹਜ਼ਾਰ ਰੁਪਈਆ ਮੁੱਲ ਆ। ਕਿੰਨੀ ਕੁ ਉਮਰ ਆ ਭਰਾ?
ਬਈ ਇਹਦੀ ਉਮਰ ਛੇ ਮਹੀਨਿਆਂ ਦੀ ਆ।
ਕਿਹੜੇ ਟੀਕੇ ਦੀ ਆ ਇਹ?
ਬਈ ਇਹ ਟੀਕਾ ਇਹਦਾ ਇਹਦਾ ਨਹੀਂ ਪਤਾ ਯਾਰ ਆਪਾਂ ਨੂੰ।
ਮਾਂ ਦਾ ਦੁੱਧ ਵੀਰੇ?
ਇਹਦਾ ਵੀ ਇਹਦਾ ਪੱਚੀ ਕਿੱਲੋ ਦਾ ਹੀ ਰਿਹਾ ਯਾਰ।
ਠੀਕ ਆ, ਫੇਸ ਪਿਆਰਾ, ਪ੍ਰਿੰਟ ਚੰਗਾ, ਬੱਚਾ ਚੰਗਾ ਗਾ। ਲਿਆ ਮੋੜ ਦੇ ਬਾਈ। ਇਹਦਾ ਤੇ ਬਾਈ ਜਿਹੜੀ ਉਹ ਪਹਿਲਾਂ ਦਿਖਾਈ ਹੈਗੀ ਹਨਾ, ਤੇ ਜਾਣੀ ਕਿ ਛੇ ਤੇ ਪੰਜ ਨੰਬਰ ਜੋੜੇ ਦਾ ਬਾਈ ਹਜ਼ਾਰ ਰੁਪਈਆ ਮੁੱਲ ਆ। ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਣਾ। ਅੱਗੇ ਵੀਰੇ ਲਾਸਟ ਸੱਤ ਨੰਬਰ, ਕਿੰਨੀ ਕੁ ਉਮਰ ਆ ਭਰਾ ਇਹਦੀ?
ਬਈ ਇਹਦੀ ਉਮਰ ਸੱਤ ਮਹੀਨਿਆਂ ਦੀ ਆ।
ਠੀਕ ਆ, ਕਿਹੜੇ ਟੀਕੇ ਦੀ ਆ ਵੀਰੇ?
ਬਈ ਇਹਦਾ ਕੁਛ ਨਹੀਂ ਪਤਾ ਆਪਾਂ ਨੂੰ।
ਮਾਂ ਦਾ ਦੁੱਧ ਬਾਈ?
ਬਈ ਇਹਦਾ ਵੀ ਨਹੀਂ ਪਤਾ ਯਾਰ।
ਠੀਕ ਆ ਵੀਰੇ, ਤੇ ਮੁੱਲ ਕੀ ਆ ਭਰਾ ਇਹਦਾ?
ਬਈ ਇਹਦਾ ਮੁੱਲ ਅੱਠ ਹਜ਼ਾਰ ਰੁਪਈਆ ਗਾ।
ਲਿਆਓ ਉਰੇ ਲਿਆਓ ਬਾਈ। ਠੀਕ ਆ,
ਜੇ ਵੀ ਸਾਰੀਆਂ ਲਊਗਾ ਫਿਰ ਫਰੀ ਦੇਵਾਂਗੇ ਆਪਾਂ ਬਈ।
ਮੁੱਲ ਇਹਦਾ ਅੱਠ ਹਜ਼ਾਰ ਰੁਪਈਆ, ਤੇ ਜੇ ਕੋਈ ਬਾਈ ਕਹਿੰਦਾ ਛੇ ਦੇ ਪਿੱਛੇ ਛੇ ਰਹਿ ਗਈਆਂ, ਛੇ ਵੱਛੀਆਂ ਉਹ ਇਕੱਠੀਆਂ ਲੈ ਲੂ, ਤਾਂ ਸੱਤਵੀਂ ਵੱਛੀ ਆ ਜਿਹੜੀ ਆਪਾਂ ਫ੍ਰੀ ਦੇ ਦਿਆਂਗੇ।
ਹਾਂ ਬਈ, ਉਹ ਅੱਠ ਹਜ਼ਾਰ ਦੀ ਦੇਵਾਂਗੇ ਬਈ।
ਪ੍ਰਿੰਟ ਚੰਗਾ, ਕੱਦ ਵੱਧ ਚੰਗਾ, ਫੇਸ ਚੰਗਾ।
ਉਹਦੇ ਇਕੱਲਾ ਛੋੜ ਛੱਪਾ ਹੀ ਹੋਊ ਅੱਠ ਹਜ਼ਾਰ ਤੋਂ।
ਠੀਕ ਆ, ਉਹ ਸੱਠ ਹਜ਼ਾਰ ਰੁਪਈਆ ਮੁੱਲ ਆ, ਜੇ ਬਾਈ ਨੇ ਕਿਸੇ ਨੇ ਊਂ ਲੈਣੀ ਹੋਵੇ ਸੱਠ ਹਜ਼ਾਰ, ਤੇ ਜੇ ਵੈਸੇ ਬਾਈ ਕਹਿੰਦਾ ਛੇ ਇਕੱਠੀਆਂ ਲੈ ਲਵਾਂਗੇ ਤਾਂ ਉਹ ਸੱਤਵੀਂ ਵੱਛੀ ਆ ਜਿਹੜੀ ਆਪਾਂ ਫ੍ਰੀ ਦੇ ਦਿਆਂਗੇ। ਚੰਗੀਆਂ ਨੇ ਬਾਈ ਵੱਛੀਆਂ, ਤੇ ਕਿਸੇ ਵੀ ਭਰਾ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।